ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਪੰਜਾਬ ਦੇ ਸੰਗਰੂਰ ਸ਼ਹਿਰ ਪਹੁੰਚੇ ਅਤੇ ਸ਼ਹਿਰ ਦੇ ਬਾਹਰ ਇੱਕ ਖਾਲੀ ਥਾਂ 'ਤੇ ਬਹਿ ਕੇ ਭਾਈ ਮਰਦਾਨਾ ਜੀ ਦੇ ਨਾਲ ਸ਼ਬਦ ਕੀਰਤਨ ਗਾਉਣ ਲੱਗ ਪਏ। ਗੁਰੂ ਜੀ ਦੇ ਸ਼ਬਦ ਕੀਰਤਨ ਕਰਦਿਆਂ ਕਰਦਿਆਂ ਤੇਜ਼ ਹਨੇਰੀ ਆਉਣੀ ਸ਼ੁਰੂ ਹੋ ਗਈ। ਦੇਖਦਿਆਂ ਹੀ ਦੇਖਦਿਆਂ ਇਸ ਹਨੇਰੀ ਨੇ ਭਿਆਨਕ ਤੂਫਾਨ ਦਾ ਰੂਪ ਧਾਰਨ ਕਰ ਲਿਆ। ਇੰਨਾ ਭਿਆਨਕ ਤੂਫਾਨ ਦੇਖ ਕੇ ਭਾਈ ਮਰਦਾਨਾ ਜੀ ਬਹੁਤ ਘਬਰਾ ਗਏ ਅਤੇ ਸਤਿਗੁਰਾਂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੈਨੂੰ ਲੱਗਦਾ ਹੈ ਕਿ ਅਸੀਂ ਇੱਥੇ ਆ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ, ਕਿਉਂਕਿ ਇੰਨਾ ਤੇਜ਼ ਤੂਫਾਨ ਮੈਂ ਆਪਣੀ ਜ਼ਿੰਦਗੀ ਵਿੱਚ ਕਦੀ ਵੀ ਨਹੀਂ ਸੀ ਦੇਖਿਆ। ਭਾਈ ਮਰਦਾਨੇ ਦੀ ਇਸ ਹਾਲਤ ਨੂੰ ਦੇਖ ਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਮਰਦਾਨਿਆ, ਤੂੰ ਡਰ ਨਾ, ਇਹ ਕਲਯੁਗ ਹੈ, ਤੂੰ ਸਿਰਫ ਵਾਹਿਗੁਰੂ ਦਾ ਸਿਮਰਨ ਕਰ, ਤੇਰੇ ਨੇੜੇ ਤੇੜੇ ਕੋਈ ਬਲਾ ਨਹੀਂ ਆਏਗੀ। ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੀ ਆਗਿਆ ਨੂੰ ਮੰਨਿਆ ਅਤੇ ਲਗਾਤਾਰ ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ। ਤੂਫਾਨ ਨੇ ਕਈ ਤਰ੍ਹਾਂ ਦੇ ਭਿਆਨਕ ਰੂਪ ਧਾਰਨ ਕੀਤੇ, ਪਰ ਗੁਰੂ ਜੀ ਤੇ ਮਰਦਾਨਾ ਅਡੋਲ ਹੋ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਯਮਲੋਕ ਦਾ ਤਾਂ ਉਹਨਾਂ ਨੂੰ ਡਰ ਹੈ ਜਿਹੜਾ ਪਰਮਾਤਮਾ ਤੋਂ ਦੂਰ ਹੈ। ਸੰਗਤਾਂ ਨੂੰ ਤਾਂ ਰੱਬ ਦਾ ਸਹਾਰਾ ਹੈ, ਜਿਸ ਨੇ ਪੂਰੀ ਸ੍ਰਿਸ਼ਟੀ ਬਣਾਈ ਹੈ। ਜਦੋਂ ਕਲਯੁਗ ਨੇ ਗੁਰੂ ਜੀ ਦੇ ਮੂੰਹੋਂ ਇਹ ਉਪਦੇਸ਼ ਸੁਣਿਆ ਤਾਂ ਉਸ ਨੇ ਮਾਨਵ ਦਾ ਰੂਪ ਧਾਰਨ ਕਰ ਲਿਆ ਤੇ ਗੁਰੂ ਜੀ ਦੇ ਸਾਹਮਣੇ ਆ ਗਿਆ। ਕਲਯੁਗ ਨੇ ਗੁਰੂ ਜੀ ਨੂੰ ਕਿਹਾ ਕਿ ਸਤਿਗੁਰੂ ਜੀ, ਮੈਂ ਤੁਹਾਡੀ ਮਹਿਮਾ ਨੂੰ ਨਹੀਂ ਸੀ ਜਾਣਦਾ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਮੈਂ ਸਿਰਫ ਧਰਤੀ 'ਤੇ ਇੱਕ ਉਦਾਹਰਣ ਦੇ ਰੂਪ ਵਿੱਚ ਆਇਆ ਹਾਂ, ਪਰ ਮੇਰਾ ਸਾਹਮਣਾ ਤੁਹਾਡੇ ਨਾਲ ਹੋ ਗਿਆ ਹੈ। ਹੇ ਸਤਿਗੁਰੂ ਜੀ, ਮੇਰੇ ਰਾਜ ਵਿੱਚ ਇਨਸਾਨ ਹਨੇਰੇ ਵਿੱਚ ਹੀ ਗਿਰਦਾ ਜਾ ਰਿਹਾ ਹੈ। ਮੇਰਾ ਸੈਨਾਪਤੀ ਝੂਠ, ਨਿੰਦਿਆ, ਚੁਗਲੀ ਹੈ ਅਤੇ ਜੂਆ, ਸ਼ਰਾਬ ਤੇ ਬੁਰੇ ਕੰਮ ਮੇਰੀ ਫੌਜ ਹਨ। ਮੇਰੇ ਰਾਜ ਵਿੱਚ ਕਾਮ, ਕ੍ਰੋਧ, ਲੋਭ, ਮੋਹ ਦਾ ਰਾਜ ਚੱਲਦਾ ਹੈ। ਮੇਰੇ ਰਾਜ ਵਿੱਚ ਲੋਕ ਪਰਮਾਤਮਾ ਨੂੰ ਭੁੱਲ ਕੇ ਮਾਇਆ ਦੀ ਚਪੇਟ ਵਿੱਚ ਆ ਚੁੱਕਿਆ ਹੈ। ਕੋਈ ਵਿਰਲਾ ਹੀ ਇਸ ਤੋਂ ਬਚ ਪਾਇਆ ਹੈ। ਕਿਸੇ ਵੀ ਇਨਸਾਨ ਦੇ ਅੰਦਰ ਸਬਰ ਸੰਤੋਖ ਲੱਭਣਾ ਬੜਾ ਮੁਸ਼ਕਲ ਹੈ। ਕਰੋੜਾਂ ਦੀ ਗਿਣਤੀ ਵਿੱਚੋਂ ਕੁਝ ਹੀ ਇਨਸਾਨ ਹਨ ਜਿਹੜੇ ਮੇਰੇ ਇਸ ਜਾਲ ਤੋਂ ਬਚ ਪਾਏ ਹਨ। ਗੁਰੂ ਜੀ ਨੇ ਕਲਯੁਗ ਨੂੰ ਕਿਹਾ ਕਿ ਜੇਕਰ ਤੂੰ ਇਸ ਫੌਜ ਦਾ ਸਰਦਾਰ ਹੈ ਤਾਂ ਅਸੀਂ ਵੀ ਕਰਤਾਰ ਦੇ ਨੌਕਰ ਹਾਂ, ਤੇਰਾ ਹਿਸਾਬ ਵੀ ਸਾਡੇ ਕੋਲ ਹੀ ਆਏਗਾ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਲਯੁਗ ਗੁਰੂ ਜੀ ਦੇ ਅੱਗੇ ਝੁਕ ਗਿਆ ਤੇ ਕਹਿਣ ਲੱਗਾ, ਹੇ ਸਤਿਗੁਰੂ ਜੀ, ਮੈਂ ਜਾਣਦਾ ਹਾਂ ਕਿ ਤੁਸੀਂ ਪੀਰਾਂ ਦੇ ਪੀਰ ਹੋ ਅਤੇ ਪਰਮਾਤਮਾ ਦਾ ਦੂਜਾ ਰੂਪ ਹੋ। ਮੇਰੀ ਬੇਨਤੀ ਹੈ ਕਿ ਮੇਰੇ 'ਤੇ ਕਿਰਪਾ ਕਰੋ। ਇਸ ਦੇ ਨਾਲ ਹੀ ਕਲਯੁਗ ਨੇ ਗੁਰੂ ਜੀ ਨੂੰ ਭੇਟਾ ਦੇਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਗੁਰੂ ਜੀ, ਤੁਸੀਂ ਮੇਰੇ ਕੋਲੋਂ ਨੌ ਨਿਧੀਆਂ, 18 ਸਿੱਧੀਆਂ ਲੈ ਲਵੋ। ਇਸ ਨਾਲ ਤੁਸੀਂ ਜਿੱਥੇ ਚਾਹੋ ਉੱਥੇ ਜਾ ਸਕਦੇ ਹੋ।
ਕੋਈ ਵੀ ਤੁਹਾਨੂੰ ਰੋਕ ਨਹੀਂ ਸਕੇਗਾ। ਸਾਰੀ ਦੁਨੀਆ ਤੁਹਾਡੇ ਕੋਲੋਂ ਡਰੇਗੀ ਅਤੇ ਮਨ ਲਗਾ ਕੇ ਤੁਹਾਡੀ ਪੂਜਾ ਵੀ ਕਰੇਗੀ। ਇਸ ਗੱਲ ਨੂੰ ਸੁਣ ਕੇ ਗੁਰੂ ਜੀ ਮੁਸਕਰਾ ਪਏ। ਇਹ ਚੀਜ਼ਾਂ ਲੈਣ ਤੋਂ ਨਾਂਹ ਕਰ ਦਿੱਤੀ, ਜਿਸ ਤੋਂ ਬਾਅਦ ਕਲਯੁਗ ਨੇ ਹੋਰ ਵੀ ਭੇਟਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਕਿਸੇ ਵੀ ਗੱਲ ਨਾਲ ਰਾਜ਼ੀ ਨਹੀਂ ਹੋਏ। ਪਰ ਅਖੀਰ ਵਿੱਚ ਕਲਯੁਗ ਨੇ ਗੁਰੂ ਜੀ ਨੂੰ ਬੋਲਿਆ, ਹੇ ਦੀਨ ਦਿਆਲ ਜੀ, ਤੁਸੀਂ ਮੇਰੇ ਰਾਜ ਵਿੱਚ ਮਨੁੱਖ ਦੇ ਰੂਪ ਵਿੱਚ ਜਨਮ ਲਿਆ ਹੈ। ਮੈਨੂੰ ਤੁਹਾਡੇ ਚਰਨਾਂ ਵਿੱਚ ਆ ਕੇ ਮਿਲਣ ਦਾ ਮੌਕਾ ਮਿਲਿਆ ਹੈ, ਪਰ ਮੈਨੂੰ ਡਰ ਹੈ ਕਿ ਇਹ ਮੇਲ ਕਿਧਰੇ ਫਜ਼ੂਲ ਨਾ ਜਾਵੇ। ਇਸ ਕਰਕੇ ਸਤਿਗੁਰੂ ਜੀ, ਤੁਸੀਂ ਮੇਰੀ ਕਿਸੇ ਵੀ ਭੇਟਾ ਨੂੰ ਸਵੀਕਾਰ ਨਹੀਂ ਕੀਤਾ। ਜੇਕਰ ਮੇਰੀ ਕਿਸੇ ਵੀ ਭੇਟਾ ਨੂੰ ਸਵੀਕਾਰ ਕਰ ਲਓਗੇ ਤਾਂ ਬੜੀ ਕਿਰਪਾ ਹੋਵੇਗੀ, ਨਹੀਂ ਤਾਂ ਮੇਰਾ ਮਨ ਹਮੇਸ਼ਾ ਲਈ ਬਹੁਤ ਦੁਖੀ ਰਹੇਗਾ। ਗੁਰੂ ਜੀ ਨੇ ਕਿਹਾ, ਜੇ ਤੂੰ ਮੈਨੂੰ ਭੇਟਾ ਦੇਣਾ ਹੀ ਚਾਹੁੰਦਾ ਹੈ ਤਾਂ ਕੋਈ ਅਜਿਹੀ ਭੇਟ ਦੇ ਜਿਸ ਨਾਲ ਮੇਰੇ ਭਗਤਾਂ ਤੇ ਤੇਰੀ ਫੌਜ ਚੜ੍ਹਾਈ ਨਾ ਕਰ ਸਕੇ। ਕਲਯੁਗ ਹੱਥ ਜੋੜ ਕੇ ਕਹਿਣ ਲੱਗਾ, ਜੋ ਤੁਸੀਂ ਹੁਕਮ ਕਰੋਗੇ ਮੈਂ ਮੰਨਾਂਗਾ। ਗੁਰੂ ਜੀ ਨੇ ਕਿਹਾ, ਜਿਹੜਾ ਮਨੁੱਖ ਤੇਰੇ ਰਾਜ ਵਿੱਚ ਪਰਮਾਤਮਾ ਨਾਲ ਜੁੜੇਗਾ, ਚੋਰੀ, ਝੂਠ, ਨਿੰਦਿਆ, ਮੋਹ, ਮਾਇਆ, ਹੰਕਾਰ, ਬੁਰੇ ਕੰਮਾਂ ਤੋਂ ਦੂਰ ਰਹੇਗਾ, ਉਸ ਮਨੁੱਖ ਤੇ ਤੇਰਾ ਕੋਈ ਅਸਰ ਨਹੀਂ ਹੋਵੇਗਾ। ਕਲਯੁਗ ਨੇ ਭੇਟ ਦਿੱਤੀ ਕਿ ਜਿਹੜਾ ਇਨਸਾਨ ਪਰਮਾਤਮਾ ਨਾਲ ਜੁੜਿਆ ਰਹੇਗਾ, ਉਸ ਇਨਸਾਨ ਤੇ ਮੇਰੀ ਫੌਜ ਚੜ੍ਹਾਈ ਨਹੀਂ ਕਰੇਗੀ। ਭੇਟਾ ਦੇਣ ਤੋਂ ਬਾਅਦ ਕਲਯੁਗ ਨੇ ਗੁਰੂ ਜੀ ਤੋਂ ਵਰ ਲਿਆ ਤੇ ਚਰਨਾਂ ਨੂੰ ਛੂਹ ਕੇ ਉੱਥੋਂ ਚਲਿਆ ਗਿਆ। ਗੁਰੂ ਪਿਆਰਿਓ, ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿਹੜਾ ਇਨਸਾਨ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਿਹਾ, ਉਸ ਇਨਸਾਨ ਤੇ ਕਲਯੁਗ ਦਾ ਕੋਈ ਵੀ ਅਸਰ ਨਹੀਂ ਹੋਵੇਗਾ। ਅਗਰ ਇਹ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਪੰਜਾਬ ਦੇ ਸੰਗਰੂਰ ਸ਼ਹਿਰ ਪਹੁੰਚੇ ਅਤੇ ਸ਼ਹਿਰ ਦੇ ਬਾਹਰ ਇੱਕ ਖਾਲੀ ਥਾਂ ਤੇ ਬਹਿ ਕੇ ਭਾਈ ਮਰਦਾਨਾ ਜੀ ਦੇ ਨਾਲ ਸ਼ਬਦ ਕੀਰਤਨ ਗਾਉਣ ਲੱਗ ਪਏ। ਗੁਰੂ ਜੀ ਦੇ ਸ਼ਬਦ ਕੀਰਤਨ ਕਰਦਿਆਂ ਕਰਦਿਆਂ ਤੇਜ਼ ਹਨੇਰੀ ਆਉਣੀ ਸ਼ੁਰੂ ਹੋ ਗਈ। ਦੇਖਦਿਆਂ ਹੀ ਦੇਖਦਿਆਂ ਇਸ ਹਨੇਰੀ ਨੇ ਭਿਆਨਕ ਤੂਫਾਨ ਦਾ ਰੂਪ ਧਾਰਨ ਕਰ ਲਿਆ। ਇੰਨਾ ਭਿਆਨਕ ਤੂਫਾਨ ਦੇਖ ਕੇ ਭਾਈ ਮਰਦਾਨਾ ਜੀ ਬਹੁਤ ਘਬਰਾ ਗਏ ਅਤੇ ਸਤਿਗੁਰਾਂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੈਨੂੰ ਲੱਗਦਾ ਹੈ ਕਿ ਅਸੀਂ ਇੱਥੇ ਆ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ, ਕਿਉਂਕਿ ਇੰਨਾ ਤੇਜ਼ ਤੂਫਾਨ ਮੈਂ ਆਪਣੀ ਜ਼ਿੰਦਗੀ ਵਿੱਚ ਕਦੀ ਵੀ ਨਹੀਂ ਸੀ ਦੇਖਿਆ। ਭਾਈ ਮਰਦਾਨੇ ਦੀ ਇਸ ਹਾਲਤ ਨੂੰ ਦੇਖ ਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਮਰਦਾਨਿਆ, ਤੂੰ ਡਰ ਨਾ, ਇਹ ਕਲਯੁਗ ਹੈ, ਤੂੰ ਸਿਰਫ ਵਾਹਿਗੁਰੂ ਦਾ ਸਿਮਰਨ ਕਰ, ਤੇਰੇ ਨੇੜੇ ਤੇੜੇ ਕੋਈ ਬਲਾ ਨਹੀਂ ਆਏਗੀ। ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੀ ਆਗਿਆ ਨੂੰ ਮੰਨਿਆ ਅਤੇ ਲਗਾਤਾਰ ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ। ਤੂਫਾਨ ਨੇ ਕਈ ਤਰ੍ਹਾਂ ਦੇ ਭਿਆਨਕ ਰੂਪ ਧਾਰਨ ਕੀਤੇ, ਪਰ ਗੁਰੂ ਜੀ ਤੇ ਮਰਦਾਨਾ ਅਡੋਲ ਹੋ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਯਮਲੋਕ ਦਾ ਤਾਂ ਉਹਨਾਂ ਨੂੰ ਡਰ ਹੈ ਜਿਹੜਾ ਪਰਮਾਤਮਾ ਤੋਂ ਦੂਰ ਹੈ।
ਸੰਗਤਾਂ ਨੂੰ ਤਾਂ ਰੱਬ ਦਾ ਸਹਾਰਾ ਹੈ, ਜਿਸ ਨੇ ਪੂਰੀ ਸ੍ਰਿਸ਼ਟੀ ਬਣਾਈ ਹੈ। ਜਦੋਂ ਕਲਯੁਗ ਨੇ ਗੁਰੂ ਜੀ ਦੇ ਮੂੰਹੋਂ ਇਹ ਉਪਦੇਸ਼ ਸੁਣਿਆ ਤਾਂ ਉਸ ਨੇ ਮਾਨਵ ਦਾ ਰੂਪ ਧਾਰਨ ਕਰ ਲਿਆ ਤੇ ਗੁਰੂ ਜੀ ਦੇ ਸਾਹਮਣੇ ਆ ਗਿਆ। ਕਲਯੁਗ ਨੇ ਗੁਰੂ ਜੀ ਨੂੰ ਕਿਹਾ ਕਿ ਸਤਿਗੁਰ ਜੀ, ਮੈਂ ਤੁਹਾਡੀ ਮਹਿਮਾ ਨੂੰ ਨਹੀਂ ਸੀ ਜਾਣਦਾ। ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਮੈਂ ਸਿਰਫ ਧਰਤੀ ਤੇ ਇੱਕ ਉਦਾਹਰਣ ਦੇ ਰੂਪ ਵਿੱਚ ਆਇਆ ਹਾਂ, ਪਰ ਮੇਰਾ ਸਾਹਮਣਾ ਤੁਹਾਡੇ ਨਾਲ ਹੋ ਗਿਆ ਹੈ। ਹੇ ਸਤਿਗੁਰ ਜੀ, ਮੇਰੇ ਰਾਜ ਵਿੱਚ ਇਨਸਾਨ ਹਨੇਰੇ ਵਿੱਚ ਹੀ ਗਿਰਦਾ ਜਾ ਰਿਹਾ ਹੈ। ਮੇਰਾ ਸੈਨਾਪਤੀ ਝੂਠ, ਨਿੰਦਿਆ, ਚੁਗਲੀ ਹੈ ਅਤੇ ਜੂਆ, ਸ਼ਰਾਬ ਤੇ ਬੁਰੇ ਕੰਮ ਮੇਰੀ ਫੌਜ ਹਨ। ਮੇਰੇ ਰਾਜ ਵਿੱਚ ਕਾਮ, ਕ੍ਰੋਧ, ਲੋਭ, ਮੋਹ ਦਾ ਰਾਜ ਚੱਲਦਾ ਹੈ। ਮੇਰੇ ਰਾਜ ਵਿੱਚ ਲੋਕ ਪਰਮਾਤਮਾ ਨੂੰ ਭੁੱਲ ਕੇ ਮਾਇਆ ਦੀ ਚਪੇਟ ਵਿੱਚ ਆ ਚੁੱਕਿਆ ਹੈ। ਕੋਈ ਵਿਰਲਾ ਹੀ ਇਸ ਤੋਂ ਬਚ ਪਾਇਆ ਹੈ। ਕਿਸੇ ਵੀ ਇਨਸਾਨ ਦੇ ਅੰਦਰ ਸਬਰ, ਸੰਤੋਖ ਲੱਭਣਾ ਬੜਾ ਮੁਸ਼ਕਲ ਹੈ। ਕਰੋੜਾਂ ਦੀ ਗਿਣਤੀ ਵਿੱਚੋਂ ਕੁਝ ਹੀ ਇਨਸਾਨ ਹਨ ਜਿਹੜੇ ਮੇਰੇ ਇਸ ਜਾਲ ਤੋਂ ਬਚ ਪਾਏ ਹਨ। ਗੁਰੂ ਜੀ ਨੇ ਕਲਯੁਗ ਨੂੰ ਕਿਹਾ ਕਿ ਜੇਕਰ ਤੂੰ ਇਸ ਫੌਜ ਦਾ ਸਰਦਾਰ ਹੈ ਤਾਂ ਅਸੀਂ ਵੀ ਕਰਤਾਰ ਦੇ ਨੌਕਰ ਹਾਂ। ਤੇਰਾ ਹਿਸਾਬ ਵੀ ਸਾਡੇ ਕੋਲ ਹੀ ਆਏਗਾ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਲਯੁਗ ਗੁਰੂ ਜੀ ਦੇ ਅੱਗੇ ਝੁਕ ਗਿਆ ਤੇ ਕਹਿਣ ਲੱਗਾ, ਹੇ ਸਤਿਗੁਰੂ ਜੀ, ਮੈਂ ਜਾਣਦਾ ਹਾਂ ਕਿ ਤੁਸੀਂ ਪੀਰਾਂ ਦੇ ਪੀਰ ਹੋ ਅਤੇ ਪਰਮਾਤਮਾ ਦਾ ਦੂਜਾ ਰੂਪ ਹੋ। ਮੇਰੀ ਬੇਨਤੀ ਹੈ ਕਿ ਮੇਰੇ ਤੇ ਕਿਰਪਾ ਕਰੋ। ਇਸ ਦੇ ਨਾਲ ਹੀ ਕਲਯੁਗ ਨੇ ਗੁਰੂ ਜੀ ਨੂੰ ਭੇਟਾ ਦੇਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਗੁਰੂ ਜੀ, ਤੁਸੀਂ ਮੇਰੇ ਕੋਲੋਂ 9 ਨਿਧੀਆਂ, 18 ਸਿੱਧੀਆਂ ਲੈ ਲਵੋ। ਇਸ ਨਾਲ ਤੁਸੀਂ ਜਿੱਥੇ ਚਾਹੋ ਉੱਥੇ ਜਾ ਸਕਦੇ ਹੋ। ਕੋਈ ਵੀ ਤੁਹਾਨੂੰ ਰੋਕ ਨਹੀਂ ਸਕੇਗਾ। ਸਾਰੀ ਦੁਨੀਆ ਤੁਹਾਡੇ ਕੋਲੋਂ ਡਰੇਗੀ ਅਤੇ ਮਨ ਲਗਾ ਕੇ ਤੁਹਾਡੀ ਪੂਜਾ ਵੀ ਕਰੇਗੀ। ਇਸ ਗੱਲ ਨੂੰ ਸੁਣ ਕੇ ਗੁਰੂ ਜੀ ਮੁਸਕਰਾ ਪਏ। ਇਹ ਚੀਜ਼ਾਂ ਲੈਣ ਤੋਂ ਨਾਂਹ ਕਰ ਦਿੱਤੀ, ਜਿਸ ਤੋਂ ਬਾਅਦ ਕਲਯੁਗ ਨੇ ਹੋਰ ਵੀ ਭੇਟਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਕਿਸੇ ਵੀ ਗੱਲ ਨਾਲ ਰਾਜੀ ਨਹੀਂ ਹੋਏ। ਪਰ ਅਖੀਰ ਵਿੱਚ ਕਲਯੁਗ ਨੇ ਗੁਰੂ ਜੀ ਨੂੰ ਬੋਲਿਆ, ਹੇ ਦੀਨ ਦਿਆਲ ਜੀ, ਤੁਸੀਂ ਮੇਰੇ ਰਾਜ ਵਿੱਚ ਮਨੁੱਖ ਦੇ ਰੂਪ ਵਿੱਚ ਜਨਮ ਲਿਆ ਹੈ। ਮੈਨੂੰ ਤੁਹਾਡੇ ਚਰਨਾਂ ਵਿੱਚ ਆ ਕੇ ਮਿਲਣ ਦਾ ਮੌਕਾ ਮਿਲਿਆ ਹੈ, ਪਰ ਮੈਨੂੰ ਡਰ ਹੈ ਕਿ ਇਹ ਮੇਲ ਕਿਧਰੇ ਫਜ਼ੂਲ ਨਾ ਜਾਵੇ। ਇਸ ਕਰਕੇ ਸਤਿਗੁਰੂ ਜੀ, ਤੁਸੀਂ ਮੇਰੀ ਕਿਸੇ ਵੀ ਭੇਟਾ ਨੂੰ ਸਵੀਕਾਰ ਨਹੀਂ ਕੀਤਾ। ਜੇਕਰ ਮੇਰੀ ਕਿਸੇ ਵੀ ਭੇਟਾ ਨੂੰ ਸਵੀਕਾਰ ਕਰ ਲਓਗੇ ਤਾਂ ਬੜੀ ਕਿਰਪਾ ਹੋਵੇਗੀ, ਨਹੀਂ ਤਾਂ ਮੇਰਾ ਮਨ ਹਮੇਸ਼ਾ ਲਈ ਬਹੁਤ ਰੁੱਖੀ ਰਹੇਗਾ। ਗੁਰੂ ਜੀ ਨੇ ਕਿਹਾ, ਜੇ ਤੂੰ ਮੈਨੂੰ ਭੇਟਾ ਦੇਣਾ ਹੀ ਚਾਹੁੰਦਾ ਹੈ ਤਾਂ ਕੋਈ ਅਜਿਹੀ ਭੇਟ ਦੇ ਜਿਸ ਨਾਲ ਮੇਰੇ ਭਗਤਾਂ ਤੇ ਤੇਰੀ ਫੌਜ ਚੜ੍ਹਾਈ ਨਾ ਕਰ ਸਕੇ। ਕਲਯੁਗ ਹੱਥ ਜੋੜ ਕੇ ਕਹਿਣ ਲੱਗਾ, ਜੋ ਤੁਸੀਂ ਹੁਕਮ ਕਰੋਗੇ ਮੈਂ ਮੰਨਾਂਗਾ। ਗੁਰੂ ਜੀ ਨੇ ਕਿਹਾ, ਜਿਹੜਾ ਮਨੁੱਖ ਤੇਰੇ ਰਾਜ ਵਿੱਚ ਪਰਮਾਤਮਾ ਨਾਲ ਜੁੜੇਗਾ, ਚੋਰੀ, ਝੂਠ, ਨਿੰਦਿਆ, ਮੋਹ, ਮਾਇਆ, ਹੰਕਾਰ, ਬੁਰੇ ਕੰਮਾਂ ਤੋਂ ਦੂਰ ਰਹੇਗਾ, ਉਸ ਮਨੁੱਖ ਤੇ ਤੇਰਾ ਕੋਈ ਅਸਰ ਨਹੀਂ ਹੋਵੇਗਾ। ਕਲਯੁਗ ਨੇ ਭੇਟ ਦਿੱਤੀ ਕਿ ਜਿਹੜਾ ਇਨਸਾਨ ਪਰਮਾਤਮਾ ਨਾਲ ਜੁੜਿਆ ਰਹੇਗਾ, ਉਸ ਇਨਸਾਨ ਤੇ ਮੇਰੀ ਫੌਜ ਚੜ੍ਹਾਈ ਨਹੀਂ ਕਰੇਗੀ। ਭੇਟਾ ਦੇਣ ਤੋਂ ਬਾਅਦ ਕਲਯੁਗ ਨੇ ਗੁਰੂ ਜੀ ਤੋਂ ਵਰ ਲਿਆ ਤੇ ਚਰਨਾਂ ਨੂੰ ਛੂਹ ਕੇ ਉੱਥੋਂ ਚਲਿਆ ਗਿਆ।
ਗੁਰੂ ਪਿਆਰਿਓ, ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿਹੜਾ ਇਨਸਾਨ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਿਹਾ, ਉਸ ਇਨਸਾਨ ਤੇ ਕਲਯੁਗ ਦਾ ਕੋਈ ਵੀ ਅਸਰ ਨਹੀਂ ਹੋਵੇਗਾ। ਅਗਰ ਇਹ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।